ਮੈਂ ਇਹਦੀ ਮੜ੍ਹੀ ਤੇ ਅੱਜ ਪ੍ਰਣ ਕਰਦਾ, ਮੈਂ ਮਹੱਲੇ ਦਾ ਮੈਨੂੰ ਦੁੱਖ ਆ, ਫਿਰ ਮਹੱਲੇ ਤੋਂ ਉੱਠ ਕੇ ਮੇਰਾ ਪਿੰਡ ਦਾ ਦੁੱਖ ਆ। ਤੁਸੀਂ ਮੋਹਤਬਰ ਯਾਰ ਬਣਾਉਂਦੇ ਕਾਹਦੀ ਗੱਲੋਂ ਜੇ? ਮੋਹਤਬਰ ਜੇ ਪਿੰਡ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕ ਸਕਦੇ ਤੇ ਉਹਨਾਂ ਨੂੰ ਕਾਹਦੇ ਵਾਸਤੇ ਮੋਹਤਬਰ ਬਣਾਉਂਦੇ ਜੇ? ਤੁਹਾਡੇ ਦਿਮਾਗਾਂ ਦੇ ਵਿੱਚ ਭੂਤ ਭਰਿਆ, ਤੁਸੀਂ ਬੁੱਝਲ ਹੋ ਗਏ ਜੇ ਤੇ ਲੋਕ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਮੰਗੋ ਨਹੀਂ, ਇਹਦੇ ਮਗਰ ਮਗਰ ਹੋਰ ਜਾਣਗੇ ਜੇ। ਤੁਸੀਂ ਭੁਲੇਖੇ ਦੇ ਵਿੱਚ ਜੇ। ਮੇਰੇ ਦਿਲ ਦੇ ਵਿੱਚ ਬਾਹਰ ਮੈਂ ਪਾ ਕਰਨਾ ਖੋਇਆ, ਇੱਕ ਮਿੰਟ ਲਾਂਬੂ ਨਹੀਂ ਲਾਉਣਾ ਬੰਦੇ ਨੂੰ, ਤੈਨੂੰ ਮੈਂ ਦੱਸ ਦਿੰਦਾ ਈ। ਇੱਧਰ ਆ ਜਾ ਭਰਾ, ਹੁਣ ਮੈਂ ਤੇ ਮੇਰਾ ਆਟਾ ਪੂਰਾ।
ਕੋਈ ਨਹੀਂ, ਕੋਈ ਨਹੀਂ।
ਮੋਹਤਬਰ ਬੈਠਾ ਸਰਪੰਚ, ਇਹਦੇ ਕੋਲ ਮੈਂ ਲਿਖਤੀ ਨਾਮਾ ਲੈ ਗਿਆ ਵਾਂ, ਪੁੱਛ ਲਓ ਭਾਵੇਂ ਮੂੰਹ ਤੇ। ਇਹ ਹਲ ਬੰਦੇ ਨੇ ਉਹ ਲਿਖਤੀ ਨਾਮੇ ਤੇ ਸਾਈਨ ਕੀਤੇ ਆ। ਕਹਿੰਦਾ ਕਿ ਮੈਂ ਨਸ਼ੇ ਵਾਸਤੇ ਕੋਈ ਨਹੀਂ ਕਰ ਸਕਦਾ ਕਿਉਂਕਿ ਇਹ ਡਰਪੋਕ ਲੋਕ ਆ। ਡਰਪੋਕ ਲੋਕਾਂ ਨੂੰ ਤੁਸੀਂ ਭੈਣ ਚੋ ਆਪਣਾ ਮੋਹਤਬਰ ਬਣਾ ਦਿੰਦੇ ਜੇ। ਬਣਾਉਂਦੇ ਕਿ ਨਹੀਂ ਬਣਾਉਂਦੇ? ਬਣਾਉਂਦੇ ਤੁਸੀਂ ਡਰਪੋਕ ਲੋਕਾਂ ਨੂੰ। ਬੁੱਝਲ ਲੋਕਾਂ ਨੂੰ ਜਿੰਨਾ ਚਿਰ ਮੋਹਤਬਰ ਬਣਾਉਂਦੇ ਰਹੋਗੇ ਤੇ ਸਾਡੇ ਬੱਚਿਆਂ ਦਾ ਇਹੋ ਕੰਮ ਹੁੰਦਾ ਰਹੂਗਾ। ਜਿੰਨਾ ਚਿਰ ਤੁਸੀਂ ਉਹ ਬੰਦਾ ਤਾੜਾ ਵਾਲਾ ਨਹੀਂ ਬਣਾਉਂਦੇ ਜਿਹੜਾ ਆ ਕੇ ਜੁਰਤ ਨਾਲ ਕਹਿ ਸਕੇ ਵੀ ਤੁਸੀਂ ਨਸ਼ੇ ਤੋਂ ਮੈਂ ਵਿਰੋਧ ਕਰਦਾ। ਇਹ ਲੋਕਾਂ ਨੇ ਬੇੜਾ ਗਰਕ ਕੀਤਾ ਕਿਉਂਕਿ ਇਹਨਾਂ ਨੇ ਖਾਣੀਆਂ ਗ੍ਰਾਂਟਾਂ, ਇਹਨਾਂ ਨੂੰ ਆਪਣੀਆਂ ਗ੍ਰਾਂਟਾਂ ਤੱਕ ਮਤਲਬ ਆ। ਇਹਨਾਂ ਨੂੰ ਕਿਸੇ ਪਿੰਡ ਦੇ, ਕਿਸੇ ਦੇ ਤੁਹਾਡੇ ਬੱਚੇ ਨਾਲ ਕੋਈ ਮਤਲਬ ਨਹੀਂ ਆ। ਜਿੰਨਾ ਚਿਰ ਤੁਸੀਂ ਮੁਰਦੇ ਜੇ, ਇਹੀ ਮੁਰਦਾ ਤੇ ਤੁਸੀਂ ਮੁਰਦੇ, ਮੁਰਦੇ ਆ ਜੇ, ਮੁਰਦੇ ਨੂੰ ਨੂਣ, ਠੀਕ ਹੈ ਨਾ? ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਵਾ। ਪਿੰਡ ਦੇ ਵਿੱਚ ਇੰਨਾ ਨਸ਼ੇ ਦਾ ਪ੍ਰਕੋਪ ਆ, ਪਹਿਲਾਂ ਕਿਸੇ ਨੇ ਡੱਕਿਆ? ਮੈਂ ਇਕੱਲਾ ਆਵਾਜ਼ ਕਰ, ਮੈਂ ਕੀ ਕਰ ਲੂੰਗਾ ਉੱਥੇ? ਇੱਕ ਬੰਦਾ ਕੀ ਕਰ ਲੂ, ਮੈਨੂੰ ਦੱਸੋ, ਦੱਸੋ ਕੀ ਕਰ ਲੂੰਗਾ? ਇੱਕ ਬੰਦਾ ਕਾਹੇ ਜੋਗਾ ਨਹੀਂ ਆ। ਜਿੰਨਾ ਚਿਰ ਤੁਹਾਡਾ ਝੁੰਡ ਨਹੀਂ ਬਣਦਾ, ਇਹ ਨਸ਼ੇ ਦਾ ਪ੍ਰਕੋਪ ਕਦੀ ਖਤਮ ਨਹੀਂ ਹੋ ਸਕਦਾ। ਸਾਡੇ ਲਾਗੇ ਲੱਗਦਾ, ਮੈਂ ਕਹਿੰਦਾ, ਮੈਂ ਇਕੱਲਾ ਕੀ ਕਰੂੰ ਫਿਰ? ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਵਾ, ਤੁਹਾਡੀਆਂ ਬੀਬੀਆਂ ਇੱਥੇ ਰੋਣ ਨਾਲ ਕੋਈ ਨਹੀਂ ਬਣਨਾ। ਪਹਿਲਾਂ ਉਹ ਛਿੱਤਰ ਚੁੱਕ ਲਓ ਆਪਣੇ ਮੋਹਤਬਰਾਂ ਖਿਲਾਫ ਵੀ ਜਿਹੜੇ ਬੋਲਦੇ ਨਹੀਂ ਆ। ਤੁਹਾਨੂੰ ਮੈਂ ਦੱਸਾਂ, ਇਹ ਇੱਕ ਨਹੀਂ ਆ, ਇਹ ਮਹੱਲੇ 'ਚ ਹੋਰ ਉੱਠਣਾ ਆ, ਪਹਿਲਾ ਬੰਦਾ ਉੱਠਿਆ। ਤੇ ਐਦਾਂ ਤਾਂ ਤੁਸੀਂ ਮੁਰਦੇ ਜੇ, ਮੁਰਦਾ ਖਾਨਾ ਹੈ, ਮੁਰਦੇ ਮਗਰ ਮੁਰਦੇ ਆ ਗਏ, ਤੇ ਘਰ ਜਾ ਕੇ ਅਰਮਾਨ ਨਾਲ ਬਹਿਣਾ ਤੁਸੀਂ। ਤੁਹਾਡੀਆਂ ਜ਼ਮੀਰਾਂ ਮਰੀਆਂ ਵਾ, ਤੁਹਾਨੂੰ ਮੈਂ ਦੱਸਾਂ। ਤੇ ਉੱਤੋਂ ਸਾਡੇ ਮੋਹਤਬਰਾਂ ਦੀਆਂ ਉਹਨਾਂ ਦਾ ਖਾਣਾ ਧਿਆਨ ਆ ਵੀ ਕਿਹੜੀ ਇੱਟਾਂ ਚੋਂ ਕਿਹੜੇ 2 ਰੁਪਈਏ ਬਚਾ ਲਈਏ ਅਸੀਂ। ਪੱਲੇ ਕਰਤੂਤਾਂ ਨਹੀਂ ਰਹਿ ਗਈਆਂ, ਏਦਾਂ ਨੌਜਵਾਨਾਂ ਦੀਆਂ ਲਾਸ਼ਾਂ ਉੱਠਦੀਆਂ ਰਹਿਣੀਆਂ ਵਾ। ਜੇ ਅਸੀਂ ਸੂਝਵਾਨ ਆ, ਅਸੀਂ ਨਹੀਂ ਕਰਦੇ ਨਸ਼ਾ। ਤੇ ਇਹੋ ਜਿਹੇ ਜਿਹੜੇ ਗੁੰਮਰਾਹ ਹੋਏ ਬੱਚੇ ਆ, ਜਿਨ੍ਹਾਂ ਨੂੰ ਅਜੇ ਦੀਨ ਦੁਨੀਆ ਦਾ ਪਤਾ ਹੀ ਨਹੀਂ ਆ, ਤੇ ਉਹਨਾਂ ਪੈਣਾ ਨਸ਼ਿਆਂ ਦੇ ਵਿੱਚ। ਜੇ ਤੁਹਾਡੇ ਤੇ ਮਾੜੀ ਮੋਟੀ ਵੀ ਜ਼ਮੀਰ ਜਾਗਦੀ ਹੈਗੀ ਨਾ, ਤੇ ਮਾੜਾ ਮੋਟਾ ਪਿੰਡ ਦੀ ਗੱਲ ਕਰੋ। ਇੱਥੇ ਰੋਣ ਆਏ, ਪਿੱਟਣ ਆਏ ਦੇ, ਮੁੜ ਕੇ ਪਿੱਟਣ ਦਾ ਕੀ ਫਾਇਦਾ ਵਾ?
ਨਹੀਂ ਤੇ ਫਿਰ ਪੰਚਾਇਤ ਕਹਿ ਰਹੀ ਕਿ ਸਾਡੇ ਕੋਲ ਨਹੀਂ ਰੁਕਦਾ, ਫਿਰ ਆਪੇ ਚੰਦਰੇ ਜੋੜ ਨਾਲ।
ਓ ਯਾਰ, ਪੰਚਾਇਤ ਗਾਂਡੂ ਹੁੰਦੀ ਯਾਰ, ਜਿਹੜੀ ਮਰਜ਼ੀ ਬਣਾ ਲੈ ਯਾਰ।
ਸਾਡੇ ਵਿੱਚ ਦਖਲਅੰਦਾਜ਼ੀ ਨਾ ਕਰੇ, ਪੈਰਅੰਦਾਜ਼ੀ ਨਾ ਕਰੇ।
ਮੈਨੂੰ ਲਿਖਤੀ ਮੈਂ ਦਿਖਾਵਾਂ, ਕਿੱਥੇ ਪੇਸ਼ ਕਰਾਂ? ਆ ਸਰਪੰਚ ਸਾਹਿਬ, ਇਹਨਾਂ ਦਾ ਲਿਖਿਆ ਹੋਇਆ ਮੇਰੇ ਕੋਲ ਆ ਵੀ ਇਹਨਾਂ ਉਹ ਥੱਲੇ ਦਸਤਖਤ ਕੀਤੇ ਆ। ਮੈਂ ਕਿਹਾ ਮੈਂ ਨਸ਼ਾ ਬੰਦ ਕਰਾਉਣ ਵਾਸਤੇ ਤੁਰਨਾ, ਤੁਸੀਂ ਸਾਥ ਦਿਓ। ਕਹਿੰਦੇ ਸਾਡੇ ਵਾਸਤੇ ਦਾ ਰੋਗ ਨਹੀਂ ਆ। ਜੇ ਤੁਹਾਡੇ ਵਾਸਤੇ ਦਾ ਰੋਗ ਨਹੀਂ ਆ ਤੇ ਫਿਰ ਮੋਹਤਬਰੀ ਕਾਹਦੇ ਵਾਸਤੇ ਲਈਆਂ ਤੁਸੀਂ? ਫਿਰ ਮੇਰੇ ਮੂੰਹ ਚੋਂ ਗਾਲਾਂ, ਇੱਥੇ ਪੂਰੀ ਬੀਬੀਆਂ ਖਲੋਤੀਆਂ, ਮੇਰੇ ਬਰਦਾਸ਼ਤ ਦੀ ਹੱਦ ਮੁੱਕੀ ਪਈ ਆ, ਕਿਉਂਕਿ ਕਿਸੇ ਨੂੰ ਦੁੱਖ ਨਹੀਂ ਆ। ਪੁੱਤ ਕਿਸੇ ਦਾ ਮਰਿਆ ਵਾ, ਪਰ ਮੇਰੇ ਅੰਦਰ ਦਰਦ ਆ, ਮੈਂ ਬੋਲਣਾ ਜੇ। ਜਿਹੜਾ ਬੰਦੀ ਮੇਰੇ ਭਾਵੇਂ ਮੱਥੇ ਥਾਣੀ ਗੋਲੀ ਲੰਘਾ ਦੋ ਯਾਰ, ਮੈਨੂੰ ਨਹੀਂ ਪਰਵਾਹ ਕੋਈ ਦੀ। ਮੈਂ ਅਗਲਾ ਮੰਗੋ ਨਹੀਂ ਜਾਣ ਦੇਣਾ, ਬਸ ਗੱਲ ਮੁੱਕੀ, ਝਗੜਾ।